ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਹੋਰ ਸੁਣਾਓ ਕਿੱਦਾਂ? ਉਮੀਦ ਆ ਕਾਇਮ ਹੋਵੋਗੇ ਸਾਰੇ। ਤੇ ਅੱਜ ਆਪਣਾ ਹੈਗਾ ਵਾ ਬਾਰਵਾਂ ਦਿਨ ਤੇ ਅੱਜ ਕੋਚ ਸਾਹਿਬ ਛੁੱਟੀ ਤੇ ਆ, ਕੋਚ ਸਾਹਿਬ ਦੇ ਚੱਲਦੇ ਆ ਮੈਚ ਤੇ ਰਾਤੀ ਹੋ ਗਿਆ ਉਹਨਾਂ ਨੂੰ ਹਨੇਰਾ ਤੇ ਅੱਜ ਕੋਚ ਸਾਹਿਬ ਤਾਂ ਕਰਕੇ ਆਏ ਨਹੀਂ। ਜਿੰਨੇ ਕੁ ਮੁੰਡੇ ਆਏ ਅੱਜ ਉਹ ਲਾਉਂਦੇ ਆ ਮਿਹਨਤ ਕਬੱਡੀ ਦੀ। ਆਪਾਂ ਬਸ ਹੁਣ ਰਨਿੰਗ ਫਿਨਿਸ਼ ਕਰ ਲਈ ਆ। ਦੋ ਚੁੱਬਰ ਆਉਂਦੇ ਆ ਮਗਰ ਮੇਰੇ ਨੰਨੇ ਮੁੰਨੇ ਦੋਸਤ। ਚਲੋ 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 ਚਲੋ। ਤੇ ਆਪਾਂ ਚਲਾ ਰਹੇ ਹਾਂ ਬਸ ਵਰਕਆਊਟ। ਆਪਾਂ ਕਰਾਂਗੇ ਐਕਸਰਸਾਈਜ਼ ਪੂਰੀ ਆਪਦੀ ਤੇ ਜਿੰਨੀ ਕੁ ਲੱਗੂਗੀ ਲਾਵਾਂਗੇ ਅੱਜ, ਕੱਲ੍ਹ ਵਾਂਗੂ ਚੱਕਰ ਹੀ ਕੋਈ ਨਹੀਂ। ਤੁਹਾਨੂੰ ਦਿਖਾਉਣੇ ਆ ਹੁਣ ਕਿੱਦਾਂ ਫੇ ਮਿਹਨਤਾਂ ਲੱਗਦੀਆਂ। ਕੌਣ ਕਹਿੰਦਾ ਮੁੰਡੇ ਬਦਨੀਤੇ ਆ? ਆਹ ਵੇਖਾਂ ਚੋਬਰ ਲਾਉਣ ਦੇ ਮਿਹਨਤਾਂ। ਕਿਉਂ ਹੈਪੀ ਨਾ ਨਾ ਬਦਨਾਮ ਗਰੀਬਾਂ ਦਾ ਕਿ ਨਹੀਂ? ਹੱਸੀ ਜਾਂਦਾ ਵੇਖ ਲੈ ਲੈ
ਹੱਸਣਾ ਹੀ ਆ ਭਾਈ, ਹੁਣ ਕੀ ਕਰੀਏ।
ਹੱਸਣ ਜੋਗੇ ਹੀ ਰਹਿ ਗਏ ਤੁਗੇ।
ਹੋਰ ਕੀ।
ਲਾਈਟ ਤੁਗੇ ਆਉਂਦੀ ਰਾਤ ਨੂੰ, ਮਾੜੀ ਜਿਹੀ ਹਨੇਰੀ ਆਉਂਦੀ ਵਾਲੀ ਲਾਈਟ ਚੱਲ ਜਾਂਦੀ ਹੈ। ਆਈ ਹੀ ਲਾਈਟ ਰਾਤੀ ਕਿ ਨਹੀਂ?
ਆ ਗਈ ਸੀ।
ਹੈਂ, ਤੁਹਾਡੇ ਵਾਵਾ ਉਧਰ ਏਸੀ ਚੱਲਣ ਦੇ, ਸਾਡੇ ਬੰਨੇ ਨਹੀਂ ਆਈ ਲਾਈਟ।
ਆ ਗਈ ਸੀ। ਸਾਡੇ ਸਹੀ।
ਪਤਾ ਨਹੀਂ ਸਾਡੇ ਭਰਾਵਾ ਹੈ ਨਹੀਂ ਸੀ ਲਾਈਟ। ਫੱਕਰੋ ਹੋ ਗਈ ਰਾਤੀ ਫੱਕਰੋ। ਚੱਲ ਚੱਲ ਸ਼ਰਨਾ ਵੀ ਕਹਿੰਦੇ ਮੋਰ ਕਹਿੰਦੇ ਨੱਚਦਾ ਪਿਆ ਸੀ, ਵੇਖ ਪੈਲਾ ਪਾਉਂਦਾ ਐ ਐ ਖਿੱਚ ਕੰਮ ਨੂੰ। ਉਹ ਪਰਛਾਵੇਂ ਤੇ ਵੀ ਤਿੰਨ ਪਾਪੀ ਆਉਂਦੇ ਸੀ ਵਿੱਚ, ਉਹ ਵੇ ਆ ਰਹੇ ਹੀ ਆ। ਕਹਿੰਦੇ ਕਹਿੰਦੇ ਲਾਗੇ ਚਿੱਟੀ ਟੀ-ਸ਼ਰਟ ਵੀ ਪਈ ਐ, ਚੋਬਰ ਦੇ ਬੋਤਲਾਂ ਪਈਆਂ ਦੋ। ਨਹੀਂ ਮੰਨਦਾ ਕਿਸੇ ਨੂੰ।
ਬੋਤਲਾਂ ਲਾਏ।
ਐ ਬੋਤਲਾਂ ਉਹ ਦੂਜੀਆਂ ਪਈਆਂ ਪਾਣੀ ਵਾਲੀਆਂ ਭਰਾਵਾ, ਉਹ ਨਹੀਂ ਪਈਆਂ। ਮੈਂ ਲਾਉਣਾ ਯਾਰ ਦਮ। ਜੈ ਬਜਰੰਗ ਬਲੀ।
ਮੂੰਹ ਤਾਂ ਨੂੰ।
ਮੂੰਹ ਕਿੱਥੇ ਤਾਂ ਹੋਣ ਦਿੰਦੇ ਭਰਾਵਾ, ਸ਼ਰਮ ਦਾ ਮਾਰਿਆ ਭਰਾਵਾ।
ਐਨੂੰ ਦੇਖ ਐਨੂੰ।
ਕੀ ਗੱਲ ਹੈ ਭਾਈ?
ਸ਼ੇਰ ਤਗੜੇ ਹੀ ਆ।
ਸ਼ੇਰ ਕਹਿੰਦੇ ਅੱਜ ਅਮਰੀਕ ਵਾਲੇ ਆਏ, ਖੋਸੇ ਕੋਟਰੇ ਵਾਲਾ ਆਇਆ ਸੀ ਸੁਪਨੇ ਚ ਰਾਤੀ।
ਠੀਕ ਆ, ਠੀਕ ਆ ਭਾਜੀ।
ਹੈਪੀ ਕਹਿੰਦਾ ਗਾਂਹ ਨੂੰ ਰੱਖ ਮੂੰਹ, ਗਾਂਹ ਸ਼ੋਅ ਚੱਲਣ ਦਿਆ ਵਾ।
ਇਹ ਨਾ ਸੋਚਿਓ ਭਾਜੀ ਕੱਲੀ ਜਿਮ ਹੀ ਲਾਉਂਦਾ ਵਾ।
ਜਿਮ ਨਹੀਂ ਹੁਣ
ਪੰਜ ਹੋਰ।
ਹਾਂ।
ਗਰਾਊਂਡ 'ਚ ਹੀ ਬੁੱਕੂ ਝੋਟਾ। ਠੀਕ ਆ, ਤਿਆਰੀ ਆ, ਖਿੱਚ ਖਿੱਚ ਪਾ ਲੈ ਲਾਗੇ ਨੂੰ ਮਾੜਾ ਆ। ਜਾਂ ਤੂੰ ਉਹੀ ਕੰਮ ਤੇਰਾ ਮੈਚ ਤੇ ਵੀ ਹੋਰ ਇੱਥੇ ਵੀ ਡਬਲ ਟੱਚ ਤੇਰੇ।
ਮੈਂ ਤੇ ਕੋਈ ਡਬਲ ਟੱਚ।
ਕੋਈ ਹੋਰ ਕੀ ਆਉਂਦਾ ਤੇਰਾ?
ਮੈਂ ਤੇ ਜੱਫਾ ਲਾਇਆ ਪੁੱਛ ਬਿੱਲੇ ਨੂੰ।
ਕੋਈ ਜੱਫਾ ਨਹੀਂ ਲਾਇਆ ਤੂੰ। ਚਲੋ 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 ਚਲੋ, ਖੈਦੋ ਕੰਮ ਨੂੰ ਖੈਦੋ। ਇਹ ਲਓ ਵੀ ਮੁੰਡਾ ਗਿਆ you raid ਤੇ। ਬੁਗਲੇ ਹੋ ਸਾਈਡ ਤੇ ਮਾੜਾ ਜਿਹਾ। ਉਹ ਚੱਕ ਕਰਤਾ ਨਾ ਕੰਮ ਉਹੀ, ਮੈਨੂੰ ਪਤਾ ਸੀ ਤੇਰੇ ਤੋਂ ਇਹੀ ਆਸ ਸੀਗੀ। ਟੱਚ ਹੀ ਖਰਾਬ ਕਰੀ ਜਾਂਦਾ ਇਹ।
ਇਹਨੂੰ ਲੱਗੋ ਕਹਿੰਦੇ ਆਹ ਮੁੰਡਾ ਕਹਿੰਦੇ ਔਰਾ ਵਾ, ਕਹਿੰਦੇ ਜਦੋਂ ਆਹ ਮੁੰਡਾ ਰੇਡ ਪਾਉਂਦਾ ਵਾ ਤੇ ਘੇਰੀਆਂ ਕਹਿੰਦਾ ਟੁੱਟ ਜਾਂਦੀਆਂ ਵਾ। ਲੈ ਇਹ ਕਹਿੰਦੇ ਸਰਦਾਰ ਗਗਨ ਜੋਗੇ ਵਾਲੀ ਆ। ਉਹ ਤੇਰਾ ਭਲਾ, ਬੱਸ ਬੱਸ ਬਿੱਲੇ ਬੱਸ, ਚੱਲ ਚੱਲ ਆ ਜਾ, ਛੱਡ ਦੇ ਯਾਰ ਬਸ ਚੱਲ ਉਸਤਾਦ। ਕਹਿੰਦੇ ਆਹ ਰੇਟ ਤੇ ਕਹਿੰਦਾ ਲੱਖਾਂ ਲੱਖ ਦੀ ਰੇਡ ਆ, ਕਹਿੰਦੇ ਲੱਖ ਦੀ ਪਹਿਲੀ ਪੈ ਗਈ ਆ। ਆ ਵੇ ਉਹ ਵੇ ਕਹਿੰਦੇ ਲੱਖ ਦੀ ਨੂੰ ਭਰਾ ਨੂੰ ਭਰਾ ਲੱਗ ਗਿਆ ਵਾ। ਉਹ ਚੱਕ, ਉਹ ਲੱਖ ਦੀ ਪਹਿਲੀ ਮੋੜਤੀ ਆ, ਥਾਪੀ ਨਹੀਂ ਮਾਰੀ। ਬਸ ਫੇ ਅਗਲੀ ਹੁਣ ਤੈਨੂੰ ਢਾਉਣਾ ਹੀ ਆ ਉਹਨਾਂ ਨੇ, ਥਾਪੀ ਵੱਜ ਗਈ ਆ। ਓ ਵੇ ਓ ਵੇ ਕਹਿੰਦੇ ਮੁੰਡਾ ਕਹਿੰਦੇ ਮੁੱਛ ਫੁੱਟ ਗੱਭਰੂ ਆ। ਲੈ ਕਹਿੰਦੇ ਫੇਰ ਟੱਚ ਲੈ ਲਿਆ, ਫੇਰ ਭਜਾ ਲਿਆ। ਜੱਫਾ ਨਹੀਂ ਖਾਣਾ ਇਹਦੇ ਕੋਲ, ਮੈਂ ਤੈਨੂੰ ਦੱਸੀ ਜਾਂਦਾ ਵਾ। ਉਹ ਭੱਜ ਭੱਜ, ਓ ਵੇ ਨਿਕਲਿਆ ਨਿਕਲਿਆ ਆ ਗਿਆ ਵਾ। ਲੈ ਓ ਵੇ ਉਹ ਸਾਹ ਹੀ ਲੈ ਫੁੱਲ ਗਿਆ ਯੂ. ਔਖਾ ਤੇਰਾ ਕੰਮ, ਇੰਨੀਆਂ ਡੋਜਾਂ। ਓਹੋ ਚੱਲ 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 ਚੱਲ। ਕਹਿੰਦੇ ਆ ਵੀ ਗੱਭਰੂ ਕਹਿੰਦਾ ਆਉਣ ਵਾਲੇ ਸਮਿਆਂ 'ਚ ਕਰੂਗਾ ਕਮਾਲਾਂ, ਪਰ ਗਰਾਊਂਡ 'ਚ ਵੀ ਘੱਟ ਹੀ ਆਉਂਦਾ ਇਹ, ਕਮਾਲਾਂ ਕਾਹਦੇ ਨਾਲ ਕਰਨੀਆਂ ਇਹਨੇ। ਬਿੱਲਾ ਕਹਿੰਦਾ ਛੱਡਣ ਨੂੰ ਤਿਆਰ ਆ ਉਧਰੋਂ, ਬਿੱਲਾ ਕਹਿੰਦਾ ਪੰਜਾ ਛਪਾਉਣਾ ਵਾ। ਉਹ ਲੱਖ ਦੀ ਦੂਜੀ ਆ ਗਈ ਆ ਮੇਰੇ ਵੀਰਿਓ, ਲੱਖ ਵਾਲੀ ਦੂਜੀ ਆ ਗਈ ਆ। ਬਿੱਲੇ ਜਾ, ਬਿੱਲੇ ਪਿੱਛੇ ਲੈ ਕੇ ਜਾਵਾਂ ਘੇਰੀ ਮਾੜੀ।
ਪਿੱਛੇ ਆ ਜਾਓ ਯਾਰ।
ਆਹ ਕਿੱਦਾਂ ਕਬੱਡੀ ਪਾਉਣਾ, ਬਾਹਾਂ ਦਾ ਖਲਾਰ ਨਾ ਖਾਪਣੀ ਲੱਗੋ ਲੱਗੋ ਬਿੱਲੇ ਲੱਗ ਜਾ ਇਹਨੂੰ ਬਸ ਠੀਕ ਆ।
ਸਾਹਮਣੇ ਹੋ ਗਿਆ ਹੁਣ ਨਿਕਲ।
ਓ ਵੇ ਲੱਖ ਵਾਲੀ ਦੂਜੀ ਜਾਵੇ ਨਾ ਜਾਵੇ ਨਾ ਕਿੰਨੇ।
ਭਾਜਾ ਭਾਜਾ ਨਿਕਲ।
ਆ ਚੱਕ ਵੀ ਹੁਣ ਮਾਰ ਥਾਪੀ। ਥਾਪੀਆਂ ਕਿਨੇ ਬੰਦ ਕਰਤੀਆਂ ਬਿੱਲੇ ਨੇ।
ਲੱਗ ਜਾ ਗਾਂ।
ਹੈਪੀ ਸਾਲਾ ਇੰਨੀ ਬ੍ਰਹਮੀ ਲਿਆਂਦੀ ਹੁਣ ਡੋਲਣੀ ਐ ਇਹ, ਪੀਣੀ ਕਿਨੇ ਇਹ?
ਹੋਰ ਕੀ ਭਾਈ, ਭਾਜੀ ਵੀ ਆਇਆ ਅੱਜ ਪੀਣ ਨੂੰ।
ਭਾਜੀ ਇਹ ਹੁਣ ਕੱਲ ਨੂੰ ਪੀ ਲਾਂਗੇ।
ਆਹ ਉਹ ਵੇਖ ਇੰਦਰ ਮੋਹਨ ਰੱਸਾ ਹੀ ਚੜੀ ਜਾਂਦਾ ਬ੍ਰਹਮੀ ਦੇ ਨਾਂ ਤੇ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਮਿਹਨਤ ਹੀ ਲਾਈ ਜਾਂਦਾ ਜਦੋਂ ਬ੍ਰਹਮੀ ਦੀ ਬਾਲਟੀ ਵੇਖੀ ਆ ਜਦੋਂ ਦੀ।
ਕੋਚ ਬਾਹਲਾ
ਉਹ ਕਹਿੰਦਾ ਰੱਸਾ ਤਾਂ ਵੀ ਹੋਵੇ ਉਤੋਂ। ਭਾਈ ਤੂੰ ਪੰਜ ਗਲਾਸ ਪੀਣੇ ਬ੍ਰਹਮੀ ਦੇ, ਠੀਕ ਆ? ਉਹ ਵੇਖੋ ਬਾਲਟੀ ਨੂੰ ਨਾ ਲੱਤ ਮਾਰ ਜੇ ਕੋਈ,
ਉਹ ਧਿਆਨ ਨਾਲ, ਨਿਆਣੇ ਲੱਗੇ ਪਏ ਪੀਣ।
ਧਿਆਨ ਨਾਲ। ਸਾਡੇ ਲਈ ਵੀ ਛੱਡ ਦਿਓ। ਆ ਲੱਖੇ ਭਾਜੀ ਦੋ ਗਲਾਸ ਛੱਡ ਦਿਓ ਬ੍ਰਹਮੀ ਦੇ।
ਨਹੀਂ ਨਹੀਂ, ਮੈਂ ਤਿੰਨ ਪੀਣੇ ਆ।
ਉਹ ਨਹੀਂ ਯਾਰ ਭਾਜੀ ਏਦਾਂ ਨਾ ਕਰ ਯਾਰ,
ਬਹੁਤ ਜ਼ੋਰ ਲੱਗਾ ਭਾਊ ਏਦਾਂ ਨਹੀਂ। ਜਰਾ ਆਹ ਗੱਲ ਥੋੜੀ ਆ ਕੋਈ, ਧੱਕਾ ਕਰਦਾ ਜਵਾਕ ਨਾਲ।
ਧੱਕਾ ਹੀ ਆ ਭਾਜੀ, ਇਹ ਥੋੜੀ ਗੱਲ ਆ। ਆਵੇ ਆਵੇ ਬ੍ਰਹਮੀ ਦੇ ਲਾਲਚ ਨੂੰ ਆ ਵੀ ਲਾਈ ਜਾਂਦਾ।
ਸਮਾਨ ਕਿਹੜਾ ਪਾਉਣਾ?
ਸਮਾਨ ਉਹੀ ਆ, ਦੁੱਧ ਦੀ ਬ੍ਰਹਮੀ ਪਾਈ ਆ। ਆਹੋ
ਹੋਰ ਨਹੀਂ ਕੋਈ ਬਦਾਮ ਬਦੂਮ?
ਕੁਛ ਹੋਰ
ਬਦਾਮ ਆਉਂਦੇ ਆ, ਬੋਰੀ ਮੰਗਾਈ ਆ ਜਲਾਲਾਬਾਦ ਤੋਂ।
ਜਲਾਲਾਬਾਦ ਕਿਹੜੇ ਬਦਾਮਾਂ ਦੇ ਆ?
ਉਹ ਜਲਾਲਾਬਾਦ ਤੋਂ ਕਿਹੜੇ ਅਫਗਾਨਿਸਤਾਨ ਕਹਿਣਾ ਸੀ, ਜਲਾਲਾਬਾਦ ਕਹਿਤਾ ਸੀ। ਅਫਗਾਨਿਸਤਾਨ ਤੋਂ ਮੰਗਾਈ ਆ ਭਾਈ, ਫਰੈਸ਼ ਮਾਲ ਮੰਗਾਇਆ ਵਾ। ਲੋਹੀਆਂ ਵਾਲਾ ਮਾਲ ਨਹੀਂ ਪਾਉਣਾਗਾ।
ਵਧੀਆ ਪਾਉਣਾ।
ਉਹ ਨਹੀਂ, ਲੋਹੀਆਂ ਤੇ ਲਿਆਂਦਾ ਸੀ, ਵਿੱਚ ਕੱਲ ਸੁੰਡੀ ਕੀੜੇ ਜਿਹੇ ਲੱਗੇ ਹੋਏ ਸੀ, ਅੱਧੇ ਬਦਾਮ ਉਹਨਾਂ ਨੇ ਖਾਦੇ ਸੀ।
ਨਹੀਂ ਨਹੀਂ, ਕੋਈ ਨਾ, ਆਪਾਂ ਜਿਹੜੇ ਨਹੀਂ ਅਮਰੀਕਾ ਤੋਂ ਹੀ ਮੰਗਾਉਣੇ ਆ ਮੁੰਡੇ ਆਪਣੇ ਪਿੰਡ ਦੇ ਕਾਫੀ ਆ ਅਮਰੀਕਾ, ਤੇ ਉਹਨਾਂ ਨੂੰ ਕਹਿ ਦਿੰਨੇ ਆਪਾਂ ਹਨਾ।
ਅਮਰੀਕਨ ਬਦਾਮ। ਹਾਂ, ਓਏ ਉਹ ਤੇ ਨਹੀਂ ਭੱਜਦੇ ਭਾਜੀ ਆਪਣੇ ਤੋਂ।
ਆ ਤਾਂ ਫਿਰ ਆਪਾਂ ਮੰਗਾਈਏ ਮੁੰਡਿਆਂ ਨੂੰ।
ਆ ਆਪਣੇ ਹੁਣ ਬੰਦੇ ਵੀ ਆਉਣਗੇ ਟਾਈਮ ਨਾਲ ਫੇਰ ਹੀ ਆ।
ਨਹੀਂ ਨਹੀਂ, ਹੁਣ ਤਾਂ ਠੀਕ ਆ, ਚੱਲ ਕੋਈ ਨਾ, ਅੱਜ ਤਾਂ ਆਏ ਆ।
ਅੱਜ ਰੌਣਕ ਲਾਈ ਆ, ਜਿੱਦਾਂ ਉਹ ਗਾਣਾ ਹੀ ਬੜੀ ਰੌਣਕ ਲੱਗੀ ਰਹਿੰਦੀ ਆ, ਛਿੰਦੋ ਤੇਰੀ ਹੱਟੀ ਤੇ
ਹਾਂ, ਨਹੀਂ ਸਹੀ ਆ ਗੱਲ ਇਦਾਂ, ਪਰ ਚੱਕਰ ਇਹ ਆ ਵੀ ਵਿੱਚੋਂ ਮੁੰਡੇ ਮੈਸ ਮਾਰ ਜਾਂਦੇ ਆ।
ਮੈਸ ਮਾਰ ਜਾਂਦੇ ਆ।
ਹੈਪੀ ਤੇ ਉਮੀਦਾਂ ਬਹੁਤ ਆ, ਪਰ ਹੈਪੀ ਮੈਸ ਜ਼ਿਆਦਾ ਹੀ ਮਾਰਦਾ ਵਾ।
ਹੈਪੀ ਭਾਜੀ ਟੀ-ਸ਼ਰਟ ਤੇ ਵੇਖੋ ਕੀ ਲਿਖਿਆ ਵਾ, ਬੀਸਟ।
ਬੀਸਟ ਬਹੁਤ ਆ ਬੀਸਟ।
ਬੀਸਟ ਮੋਡ ਔਨ ਕੀਤਾ ਹੋਇਆ ਅੱਜ ਵਾਕਈ। ਜਦੋਂ ਚਿੱਟੀ, ਹਾਂ, ਜਦੋਂ ਇਹ ਜਦੋਂ ਚਿੱਟੀ ਪਾ ਕੇ ਆਂਦਾ ਉਦੋਂ ਕਹਿੰਦਾ ਫਰਿਆਦ ਹੁਣੀ ਬਣ ਜਾਣਾ ਚਿੱਟੀਆਂ ਨਿੱਕਰਾਂ ਵਾਲੇ।
ਇਹ ਇਹ ਰੋਜ਼ ਨਹੀਂ ਹੁੰਦਾ ਨਾ, ਅੱਜ ਹੀ ਹੋਇਆ। ਇਹ ਰੋਜ਼ ਪਾ ਕੇ ਆਇਆ ਕਰ ਚੰਗਾ। ਉਹ ਵੀ ਬਹੁਤ ਦਿਨਾਂ ਬਾਅਦ ਦਿਖਿਆ। ਹਾਂ, ਕੱਲ ਵੀ ਨਹੀਂ ਆਇਆ ਤੂੰ ਹਨਾ?
ਕੱਲ ਕਿਉਂ ਨਹੀਂ ਆਇਆ ਆਪ?
ਸਿਰ ਜਾ ਨੀਵਾ ਕਰ ਲਿਆ।
ਅੱਜ ਇਹਨੂੰ ਪਤਾ ਲੱਗ ਗਿਆ ਵਾ ਕਿ ਬ੍ਰਹਮੀ ਮਿਲਣੀ ਆ।
ਨਹੀਂ ਭਾਜੀ, ਕੱਲ ਮੈਂ ਮੈਂ ਇੱਥੇ ਗਏ ਸੀਗੇ।
ਵੀਰੇ ਇਦਾਂ ਨਹੀਂ, ਮੈਚ ਤੇ ਗਏ ਸੀ।
ਹੁਣ ਮੈਂ ਰੋਜ਼ ਦੇਖਦਾ ਤੁਹਾਨੂੰ।
ਭਾਜੀ ਇਹਨਾਂ ਮੁੱਛ ਫੁੱਟ ਗੱਭਰੂਆਂ ਬਾਰੇ ਕੀ ਕਹਿਣਾ ਚਾਹੋਗੇ? ਆ ਜਿਹੜੇ ਦੋ ਆ,
ਓਏ ਇਹ ਤਾਂ ਹੀਰੇ ਆ ਹੀਰੇ।
ਇਹ ਕਹਿੰਦੇ ਤਰਾਸ਼ੇ ਹੋਏ ਆ।
ਇਹ ਮੁੰਡੇ ਨਾ ਬਸ ਉਦਾਂ ਡੱਬੀ 'ਚ ਪਾ ਕੇ ਰੱਖਣ ਵਾਲੇ ਆ।
ਸਹੀ ਗੱਲ ਆ।
ਕੱਲ ਇਹਨੇ ਸਿਰਾ ਕਰਵਾਈ ਉੱਥੇ, ਮੈਂ ਤੇ ਇਹਨੇ ਸਿਰਾ ਕਰਾਈ ਕੱਲ ਉੱਥੇ ਉਹ ਪੁਆਇੰਟ ਕੱਲ ਪਹਿਲੀ ਵਾਰ ਚਾਰ ਪੰਜ ਚਾਰ ਪੰਜ ਰੇਡਾਂ ਲੈ ਕੇ ਆਇਆ ਕੱਲ ਇਹ।
ਹੈਂ, ਇਹਨੇ ਸਿਰਾ ਕਰਾਤੀ ਪੂਰੀ। ਕਿੰਨੇ ਪੁਆਇੰਟ ਲਏ? ਉਹ ਬੱਲੇ ਤੇਰੇ, ਫਰਕ ਪਿਆ, ਫਰਕ ਪਿਆ ਵਾ ਮਿਹਨਤ ਦਾ ਵਾਕਈ ਇੱਥੇ ਆਉਣਾ।
ਓਏ ਬਿੱਲੇ ਨੂੰ ਪੁੱਛੀ ਕੱਲ, ਇਹ ਬਿੱਲੇ ਨੂੰ ਪੁੱਛੀ ਜਦੋਂ ਕੱਲ ਮੈਚ ਤੇ એનર્ਜੀ ਪੀਤੀ ਕੀ ਹੋਇਆ?
ਕੀ ਹੋਇਆ ਸੀ ਜੋ એનર્ਜੀ ਪੀਤੀ?
ਬਿੱਲਾ ਕਰਦਾ ਐਡਾ ਰੇਡਰ ਦੇ ਮੁਰੇ ਆ ਕੇ।
ਕੀ ਹੋਇਆ ਬਿੱਲੇ?
ਓਏ ਭਰਾਵਾ, ਤਿੰਨ ਤਿੰਨ ਸਕੂਪ ਪਾਏ ਪਈ ਤੇ ਸਾਨੂੰ ਅਸਰ ਨਾ
ਭਰਾਵਾ, ਮੈਂ ਕਿਹਾ
ਹਾਂ,
ਕਰੇ।
ਬਿੱਲੇ ਨੂੰ ਕੀ ਹੋ ਗਿਆ ਸਾਲੇ ਕੇ ਭੂਤ ਆ ਗਏ।
એનર્ਜੀ ਕਾਹਤੋਂ ਪੀਤੀ?
ਇਹਨੂੰ ਸਾਲੇ ਨੂੰ, ਇਹਨੂੰ ਅੱਧਾ ਅਪਲਾਈ ਕਰਿਓ।
ਬਿੱਲੇ ਦੱਸੀ ਇਹ ਚਪੇੜਾਂ ਕਿੱਦਾਂ ਮਾਰੀਆਂ ਬਿੱਲੇ?
ਬਿੱਲਾ ਕਹਿੰਦੇ ਮੈਂ ਐਕਸ਼ਨ ਵਾਲੀ ਮਸ਼ੀਨ ਹੀ ਬਣਿਆ, ਇਹ ਗੱਲ ਕਹਿੰਦਾ ਹੈ।
ਸਾਲਾ ਬਿੱਲਾ ਏਦਾਂ ਮੋਰੇ ਗਿਆ ਕਰਦਾ। ਕੋਚ ਬੜਾ ਪਿਆ ਆਣ ਕੇ।
ਕੋਚ ਭਰਾਵਾ।
ਕੋਚ ਕਹਿੰਦਾ ਕੀ ਕਰਦਾ ਈ? ਤੇਰਾ ਸ਼ੋਅ ਚੱਲਦਾ ਹੀ ਉੱਥੇ, ਕੋਈ ਨਾਟਕ ਕਰਦਾ ਹੀ। ਕਹਿੰਦਾ ਜੇ
ਵੀਰੇ ਤੇਰੀਆਂ ਬਣਦੀਆਂ ਗੱਲਾਂ ਆਉਣੀਆਂ ਤੇ ਮੋੜੀਆਂ ਗੱਲ ਬਣਦੀਆਂ ਤੇਰੀਆਂ ਵੀਰੇ, ਬਣਦੀਆਂ ਬਣਦੀਆਂ ਵੀਰੇ ਤੇਰੀਆਂ ਗੱਲਾਂ, ਸਹੀ ਗੱਲ ਆ।
ਨਹੀਂ ਵਾਕਿਆ ਪੰਜ ਲੱਖ ਵਾਲੀ ਰੇਟ ਸੀਗੀ ਹਨਾ।
ਹੁਣ ਤੂੰ ਭਾਂਦੀ ਸਵੇਰੇ ਫੜਿਆ ਗਿਆ ਲੱਖ ਵਾਲੀ ਦੂਜੀ, ਪਰ ਉੱਥੇ ਤੂੰ ਮੁੱਲ ਮੋੜਦਾ ਈ।
ਮੋੜਿਆ ਹੀ ਹੁਣ ਭਾਵੇਂ ਪੰਜ ਲੱਖ ਉਹਨਾਂ ਨੂੰ।
ਉਹ ਬਾਅਦ 'ਚ ਕਹਿੰਦੇ ਮਗਰੇ ਆ ਗਈ ਮੈਚ ਤੇ, ਭਾਜੀ ਮੋੜ ਦੋ ਪੈਸੇ।
ਆਹੋ, ਆਏ ਸੀਗੇ ਭੱਜੇ, ਭੱਜੇ ਆਏ ਸੀਗੇ।
ਚੱਲ ਭਾਜੀ ਮੈਂ ਵੀ ਆਉਣਾ, ਜਿੰਮ ਲਾ ਲੈ ਡੰਡ।
ਚਲੋ ਆ ਜਾ ਭਰਾ।
ਜੰਮ ਲੱਗੇ ਨਾ ਹੁਣ।
ਚਲੋ ਆਜੋ। ਲਓ ਵੀ ਅੱਜ ਕੋਚ ਸਾਹਿਬ ਆਏ ਨੇ ਕਿਤੇ ਚੋਬਰ, ਕਹਿੰਦੇ ਡੰਡਾਂ ਤੇ ਜ਼ੋਰ ਦਿੱਤਾ ਹੋਇਆ ਵਾ। ਹੈਪੀ ਵੀ ਕਹਿੰਦੇ ਹਰਖਿਆ ਫਿਰਦਾ ਅੱਜ, ਕਹਿੰਦੇ ਉਧਰ ਲੱਖ ਦੀਆਂ ਕਬੱਡੀਆਂ ਪੈਣ ਦੀਆਂ ਵਾ ਅੱਜ ਗੈਰ ਹਾਜ਼ਰੀ। ਕੋਚ ਸਾਹਿਬ ਤੁਹਾਡੀ ਬਹੁਤ ਲੋੜ ਸੀ ਅੱਜ, ਰੈਫਰੀ ਤੁਸੀਂ ਚਾਹੁੰਦੇ ਸੀਗੇ ਅੱਜ ਕੀ ਗੱਭਰੂ ਕਿ ਕੋਚ ਸਾਹਿਬ ਆਉਣ ਅੱਜ। ਤੇ ਸ਼ਰਨਾ ਵੀ ਕਹਿੰਦਾ ਉਹ ਲੁੱਟੀਆਂ ਹੀ ਪਾਉਂਦਾ ਫਿਰਦਾ ਭਾਜੀ ਅੱਜ ਮੇਰੇ ਮਿੱਤਰੋ। ਹੈਪੀ ਕਹਿੰਦਾ ਮੈਂ ਫੈਨ ਆ ਸੋਨੂ ਸੀਤੋ ਵਾਲੀਏ ਦਾ। ਸਿਰਾ ਹੀ ਆ ਨਾ ਬੰਦਾ, ਐਂਡ ਕਰਾਈ ਜਾਂਦਾ। ਚੱਲ ਤੇਰਾ ਸੈੱਟ ਆ ਗਿਆ ਝੋਟਿਆ ਲਾ। ਆਪਾਂ ਹੁਣ ਮੈਂ ਲਾਉਣਾ ਯਾਰ ਡੰਡ ਤੁਹਾਡੇ ਨਾਲ, ਏਦਾਂ ਨਹੀਂ ਗੱਲ ਬਣਨੀ, ਤੁਸੀਂ ਲਾਉਣ ਹੀ ਨਹੀਂ ਦੇਗੇ ਸੈੱਟ ਯਾਰ ਸਹੀ।
ਹਾਂ, ਤੈਨੂੰ ਭਾਈ ਕੋਚ ਬਣਨਾ ਪੈਣਾ।
ਮੈਨੂੰ ਬਾਨਾ ਪੈਣਾ ਲੱਗਦਾ, ਟੀ-ਸ਼ਰਟ ਮੈਨੂੰ ਵੀ ਲਿਆ ਕੇ ਦਿਓ ਕੋਚ ਵਾਲੀ ਇੱਕ।
ਹਾਂ,
ਕਿਉਂ ਹੈਪੀ? ਹੈਪੀ ਵਾਹ, ਬਣਾ ਕੇ ਲਿਆਉਣੀ ਪੈਣੀ ਆ।
ਬਣਾ ਲਿਆ ਜੀ ਜਲੰਧਰੋਂ ਇੱਕ ਯਾਰ ਭਾਈ।
ਕੋਚ ਸੁਨਹਿਰੀ ਅੱਖਰਾਂ 'ਚ ਲਗਾਉਣਾ ਵਾ, ਸਹੀ ਆ।
ਅੱਜ ਦਾ ਵਰਕਆਊਟ ਅਸੀਂ ਜਿੰਮ 'ਚ ਹੀ ਲਾਇਆ ਵਾ ਤੇ ਕੋਈ ਸਾਹਿਬ ਆਏ ਨਹੀਂ ਅੱਜ। ਆ ਲੱਖੇ ਭਾਈ ਤੋਂ ਬਾਅਦ ਮੈਂ ਲਾਉਣ ਲੱਗਾ, ਕਹਿੰਦਾ ਦੁਨੀਆ ਦੀਵਾਨੀ ਕਰ ਤੂੰ ਵੀ ਕਹਿੰਦਾ। ਮੈਂ ਤਾਂ ਕਹਿੰਦਾ ਅੱਜ ਦਿਖਾਤਾ ਹੀ। ਜੱਗੂ, ਕੰਮ ਔਖਾ ਜਿਹਾ ਨਹੀਂ ਲੱਗਦਾ ਤੈਨੂੰ ਇਹ?
ਨਹੀਂ ਨਹੀਂ, ਬਹੁਤ ਸੌਖਾ ਕੰਮ ਹੈ ਇਹ।
ਵਾਰੀ ਤੇਰੀ ਐ।
ਨਾ ਨਾ ਨਾ, ਮੈਂ ਨਹੀਂ ਆਉਂਦਾ।
ਹੈਂ, ਉਹ ਤਾਂ ਨਜ਼ਾਰਾ ਬਹੁਤ ਆ ਜੱਗੂ ਇਹਨੂੰ ਘੁਮਾ ਕੇ।
ਹਾਂ, ਕੋਈ ਨਹੀਂ, ਘੁਮਾਵਾਂਗੇ, ਮਹੀਨੇ ਕੁ ਬਾਅਦ ਘੁਮਾਵਾਂਗੇ ਇਹਨੂੰ।
ਹੈਂ, ਉਹ ਤਾਂ ਇਦਾਂ ਦੇ ਚਾਹੀਦੇ ਹਨਾ ਪੁਲਿਸ ਵਾਲਿਆਂ ਨੂੰ ਵੀ, ਕਿ ਨਹੀਂ? ਜਦੋਂ ਪਿੰਡ ਪਹਿਰਾ ਪੂਰਾ ਲੱਗਦਾ, ਇਦਾਂ ਦਾ ਰੱਖਿਆ ਹੋਵੇ ਏਦਾਂ।
ਸਰਦੀ ਛੱਡੀ ਹੈ ਨਾ ਭੈਣ।
ਇਹਦੇ ਇਹਦੇ ਤੇ ਲਿਖਾ ਕੇ ਲਿਆਈਏ, ਆਣ ਮਿਲੋ ਸੱਜਣਾ।
ਆਣ ਮਿਲੋ ਯਮਰਾਜ।
ਬਸ ਕਰ, ਤੂੰ ਹੀ ਹੁਣ ਜਾਨ ਲੈਣੀ ਗਰੀਬ।
ਵੀਡੀਓ ਦੇ ਚੱਕਰ 'ਚ ਭੈਣ ਉੱਥੇ ਫੇਰ ਮੋਟਰਸਾਈਕਲ ਆਇਆ।
ਅੱਜ ਕਹਿੰਦੇ ਮੋਢਿਆਂ 'ਚ ਜਾਨ ਪਾਈ ਜਾ ਰਹੀ ਆ।
ਖੇਡਣਾ ਕੀ ਕਿਸ ਗਿਆ?
ਸਹੀ ਆ। ਅੱਜ ਮੁੰਡੇ ਕਹਿੰਦੇ ਮੱਛਰੇ ਹੋਏ ਆ, ਕਹਿੰਦੇ ਅੱਜ ਮੱਛਰ ਨਹੀਂ ਆ, ਅੱਜ ਸਾਡਾ ਕੋਚ ਨਹੀਂ ਆਇਆ, ਅੱਜ ਜੋ ਮਰਜ਼ੀ ਜਿੱਦਾਂ ਦੀ ਮਰਜ਼ੀ ਲਾਈ ਜਾਈਏ। ਉਹ ਬਾਤ ਹੀ ਇੱਕ ਉਹ ਫੜੀ ਫਿਰਦਾ ਹੀ ਲੱਠਾਂ ਹੋਵੇ। ਬਸ
ਬਸ ਨਹੀਂ ਹੋਣੀ। ਅੱਜ ਘੁਮਾ ਤੂੰ।
ਆਇਆ ਭਲਵਾਨਾ, ਫਿਰ ਬਸ ਨਹੀਂ ਹੋਣੀ ਤਾਂ। ਏ ਉਹ ਚੱਕ ਹੋਰ ਆਈ ਓ ਵੇ ਓ ਵੇ ਓ ਓਏ, ਹਾਂ ਰੱਖਿਆ ਫਿਰਦਾ ਅੱਜ, ਹਾਂ ਰੱਖਿਆ।
ਜਿਆਦਾ ਦੇ ਬਾਲੇ ਮਾੜੇ ਹੈ, ਜਿਆਦਾ ਦੇ ਭੇੜੇ ਆ ਬਾਈ।
ਓ ਵੇ ਓ ਵੇ ਓ ਵੇ।
ਨਾ ਲਾਇਆ।
ਹੈਪੀ ਕਹਿੰਦਾ ਦੁਨੀਆ ਦੀਵਾਨੀ ਕਰਾਉਣੀ, ਕਹਿੰਦਾ ਅਮਰੀਕ ਦੇ ਮੂੰਹੋਂ ਕਰਾਉਣਾ। ਹੁਰ ਹੁਰ। ਰੀਲ ਪਾ ਦੇਣੀ ਅੱਜ ਆਪਾਂ ਤੁਹਾਡੀ,
ਓਕੇ ਰਿਪੋਰਟ ਹੀ ਹੋਈ।
ਓਕੇ ਰਿਪੋਰਟ ਕਰ ਦੇਣੀ ਆ।
ਪਾ ਲਈ ਫਿਰ।
ਉਹ ਹੈਪੀ ਨੂੰ ਫੜ ਲਓ ਭਰਾਵਾ। ਉਹ ਇਹਨੂੰ ਚ ਕੀ ਕਿਹੜੀ ਮਿਹਨਤ ਆ ਗਈ ਆ। ਕੋਈ ਸਾਹਿਬ ਅੱਜ ਤਾਂ ਹਟਣ ਹੀ ਨਹੀਂ ਦਿਆ ਹੈਗਾ। ਕਹਿੰਦੇ ਜਿੱਦਾਂ ਕਹਿੰਦੇ ਕਹਿੰਦੇ ਜਿੱਦਾਂ ਕਹਿੰਦੇ ਲੁੱਦਰ ਕਹਿੰਦਾ ਨਾ ਰੁਕਣ ਦੇ ਮੂਡ 'ਚ ਨਿਗਾਹ ਅੱਜ ਕਹਿੰਦਾ ਇਹ ਵੀ ਨਹੀਂ ਰੁਕਣ ਦੇ ਮੂਡ 'ਚ।
ਅੱਜ ਨਹੀਂ ਹਟਣਾ ਸੀ। ਅੱਜ ਗੁੱਸੇ ਜਾ ਕੇ ਪੂਰੇ
ਗੁੱਸੇ 'ਚ ਅੱਜ ਪੂਰਾ ਕੀਤੇ ਗੁੱਸਾ ਤੈਨੂੰ
ਗੁੱਸਾ ਬਹੁਤ ਜ਼ਿਆਦਾ ਹੈ।
ਕੱਢਣਾ ਅੱਜ ਕਹਿੰਦਾ। ਅੱਜ ਜਿੰਮ 'ਚ ਬੱਕਰੇ ਬੁਲਾਏ ਜਾ ਰਹੇ ਆ। ਆ ਵੀ ਝੋਟਾ ਜਿੰਮ ਲਾਉਣ ਰੋਜ਼ ਹੀ ਆਉਂਦਾ। ਜੱਗੂ ਮਾੜਾ ਵਿਖਾ ਡੋਲਾ, ਦੁਨੀਆ ਨੂੰ ਪਤਾ ਲੱਗੇ।
ਬਹੁਤ ਆ, ਬਹੁਤ ਆ।
ਹੈਂ ਭਾਜੀ, ਜੱਗੇ ਦਾ ਡੋਲਾ ਕਾਇਮ ਆ, ਜੱਗੇ ਦਾ ਡੋਲਾ ਕਾਇਮ ਆ। ਆ ਵੀ ਸਾਡਾ ਬੰਦਾ ਆਉਂਦਾ ਨਹੀਂ ਹੁੰਦਾ ਇਹਦਾ, ਹੁਣ ਝੋਟਾ ਇਹ ਵੀ ਡੇਲੀ ਬੁੱਕਦਾ ਵਾ। ਭਾਜੀ ਰੂਟੀਨ ਨਹੀਂ ਤੋੜਨੀ ਹੁਣ,
ਓਕੇ।
ਦੁਨੀਆ ਦੀਵਾਨੀ ਕਰਨੀ ਆ ਆਪਾਂ। ਅੱਜ ਤਾਂ ਆਪਾਂ ਕਰ ਲਈ ਆ, ਕੱਲ ਵੀ ਇਦਾਂ ਹੀ ਕਰਨੀ ਆ ਆਪਾਂ। ਠੀਕ ਆ ਉਸਤਾਦ ਜੀ। ਦੋਸਤੋ ਕੀ ਹਾਲ ਚਾਲ ਆ? ਬੋਲਿਆ ਹੀ ਕੋਈ ਨਹੀਂ ਭਾਜੀ। ਅੱਜ ਲੱਗਣ ਦੇ ਟਰਾਈਸੈਪ ਡੌਲਾ ਡੇ, ਅੱਜ ਡੌਲਾ ਡੇ। ਗੱਲ ਬਾਈ ਐਸ ਹੋ ਗਈ ਅੱਜ ਟਰਾਈਸੈਪ ਡੇ।
ਉਹ ਚੱਕ। ਮੇਰੇ ਕੋ ਯਾਰ ਇੱਕ ਪਾਸੇ ਨੂੰ ਸਹੀ ਘੁੰਮਦਾ ਹਜੇ, ਪਤਾ ਨਹੀਂ ਆਦਤ ਊਤ ਹੀ ਨੀ ਗੀ। ਡੱਗੋ ਵਾਲਾ ਸ਼ਰਨਾ, ਪਰ ਇਹ ਰੇਡਰ ਵਾ, ਉਹ ਜਾਫੀ ਆ। ਚੱਲ ਪੁੱਠੇ ਸਿੱਧੇ ਦਾ।
ਸੁਭਾਅ ਵਾਲੇ ਉੱਠ ਸਿੱਧੇ ਦਾ।
ਅੱਜ ਸਾਡਾ ਲੱਖਾ ਭਾਜੀ ਵੀ ਕਹਿੰਦਾ ਮੈਂ ਕਿਹੜਾ ਮੁੰਡਿਆਂ ਨਾਲੋਂ ਘੱਟ ਵਾਂ, ਦੱਸਿਆ ਵਾ ਭਾਜੀ ਨੇ ਅੱਜ। ਮੈਂ ਵੀ ਕਹਿੰਦਾ ਕੁਛ ਖਾਂ ਵਾਂ, ਕਰ ਗੁਜ਼ਰਨ ਦਾ ਜਜ਼ਬਾ ਮੇਰੇ 'ਚ ਵੀ ਹੈ ਭਾਜੀ, ਖਿੱਚ ਕੇ ਰੱਖ ਕੰਮ ਨੂੰ। ਭਾਜੀ ਹੁਣ ਡੇਲੀ ਮਿਹਨਤ ਲਾਉਣ ਆਉਂਦਾ ਵਾ। ਮੇਰੇ ਵੀਰ ਜਿਹੜੇ ਹਨਾ ਸੰਗ ਕਰਦੇ ਆ ਕਿ ਸਾਡੀ ਉਮਰ ਜ਼ਿਆਦੀ ਐ, ਐਂ ਵਾਂ ਜਿਉਂ ਵਾਂ, ਜਿੱਥੇ ਨਿਆਣਿਆਂ 'ਚ ਮਿਹਨਤ ਲਾਉਣੀ ਆ ਵੀ ਹੁਣ ਝੋਟਾ ਬੁੱਕਦਾ ਹੀ ਆ ਸਾਡੇ ਵਾਲਾ, ਵੇਖ ਤਾਂ ਮੰਨਦਾ ਕਿਸੇ ਨੂੰ। ਇਹ ਭਰਾਵਾ ਸਾਡੇ ਫੇਰ ਨੂੰ ਫਿਰਦਾ ਵਾ ਗੁਰਜ, ਅਸੀਂ ਤਾਂ ਭੱਜ ਪੁੱਜ ਕੇ ਨਿਕਲ ਕੇ ਜਾਈਦਾ ਇਹਦੇ ਕੋਲ। ਜੇ ਕਿਸੇ ਮੇਰੇ ਵੀਰ ਨੇ ਦੇਸੀ ਦਵਾਈ ਲੈਣੀ ਹੋਵੇ ਤੇ ਮੇਰੇ ਵੀਰ ਭਰਾ ਹੈਪੀ ਨਾਲ ਕੰਟਰੈਕਟ ਕਰ ਸਕਦਾ ਵਾ।
ਡੋਲੇ ਬੰਨ ਗਏ
ਡੌਲੇ ਬਣ ਗਿਆ ਭਾਜੀ, ਵੇਖ ਲਓ ਭਾਜੀ, ਤੁਹਾਨੂੰ ਕਿਦਾਂ ਦਾ ਰਿਜ਼ਲਟ ਰਿਹਾ ਹੈਪੀ ਦੀ ਦਵਾਈ ਨਾਲ?
ਭਾਈ, ਚਾਰ ਕੁ ਦਿਨ ਹੀ ਖਾਧੀ ਸੀ, ਬਹੁਤ ਵਧੀਆ ਲੱਗਾ ਇਹਦਾ।
ਸਹੀ ਆ, ਸਹੀ ਆ। ਭਾਜੀ ਤੁਹਾਨੂੰ ਕਿੱਦਾਂ ਰਿਜ਼ਲਟ ਰਿਹਾ?
ਭਾਈ ਆਪਣਾ ਠੀਕ ਹੀ ਆ, ਠੀਕ ਹੀ ਆ ਹਜੇ।
ਹੈਂ, ਠੀਕ ਹੀ ਆ। ਆਹ ਤਾਂ ਭਾਜੀ ਕਹਿੰਦਾ ਮੈਂ ਬਾਰਾਂ ਵਜੇ ਉੱਠ ਕੇ ਡੰਡ ਮਾਰ ਲੱਗ ਪੈਂਦਾ ਵਾਂ।
ਨਹੀਂ ਨਹੀਂ ਭਾਈ, ਬਹੁਤ ਵਧੀਆ ਯਾਰ।
ਆਹ ਵੀ
ਪੈਸੇ ਤੇ ਥੋੜੇ ਜ਼ਿਆਦੇ ਆ ਕਹਿ ਲੈਂਦਾ। ਪੈਸੇ ਮੇਰਾ ਡਾਢਾ ਲੱਗ ਗਿਆ ਪਰ।
ਆਹ ਦੇਖ ਲਓ, ਇਹ ਹੁਣ ਭਾਜੀ ਜਿੰਮ ਵੀ ਲਾਉਂਦੇ ਆ ਤੇ ਨਾਲ ਆਪਦੀ ਦਵਾਈ ਦੀ ਮਸ਼ਹੂਰੀ ਵੀ ਕਰਦੇ ਆ।
ਭਾਈ ਇਹਦਾ ਦਾਦਾ ਸੀ ਮੈਂ
ਭਾਜੀ ਨੂੰ ਪੁੱਛੀ ਰੈਸਪੀ, ਕਹਿੰਦਾ ਖਾਸ ਖਾਸ ਬਦਾਮ ਤੇ ਬਾਕੀ ਜਿਹੜਾ ਇੱਕ ਸਾਲਟ ਉਹ ਵੱਖਰਾ ਪਾਉਂਦਾ ਵਾ ਡੌਲਿਆਂ ਵਾਲਾ, ਉਹ ਨਹੀਂ ਦੱਸਣ ਦਿਆ ਜੀ, ਉਹ ਪਤਾ ਕਰਨ ਦੇ।
ਰੌਲਾ ਤਾਂ ਨਹੀਂ ਉਹ।
ਭਾਜੀ ਉਹ ਕਿਹੜਾ ਸਾਲਟ ਆ ਡੌਲਿਆਂ ਵਾਲਾ? ਭਾਜੀ ਉਹ ਮੁੰਡੇ ਆਏ ਸੀਗੇ ਕੱਲ, ਕਹਿੰਦੇ ਸੀ ਕਿ ਇਕੱਲਾ ਡੌਲਾ ਹੀ ਬਣਦਾ ਉਹਦੇ ਨਾਲ।
ਮੈਂ ਕੀ ਹੋ ਜਾਣਾ ਜੇ ਮੈਂ ਕੋਲ ਦੇਤਾ।
ਬਾਹਰ ਤਾਂ ਲੱਗੀ ਨਹੀਂ ਅੱਜ ਜਿੰਮ ਜੀ ਬੁੱਕਾਂਗੇ, ਡੋਲਾਂਡੇ ਜਿੰਮ ਜੀ ਲਾਵਾਂਗੇ। ਸਹੀ ਹੈ ਜੱਗੇ?
ਸਹੀ ਆ।
ਓਕੇ ਰਿਪੋਰਟ ਆ।
ਓਕੇ।
ਅੱਜ ਪੂਰਾ ਮੂਡ ਸੀਗਾ ਤਾਂ ਮਿਹਨਤ ਲਾਉਣ ਦਾ, ਪਰ ਅੱਜ ਜਿੰਮ ਜੀ ਬੁੱਕਣਾ ਪਿਆ। ਮੈਂ ਤਾਂ ਮਾਮਾ ਕੌਫੀ ਵੀ ਵੱਧ ਪੀਆ ਆ, ਜੰਮ ਬੈਕ ਕਫੀਆਂ ਪੂਰੀ ਲੋਡ ਕਰਿਆ ਅੱਜ। ਫਿਰ ਮੈਨੂੰ ਪਤਾ ਵਾ ਡੌਲਾ ਹੀ ਲੱਗੂ, ਡੌਲਾ ਹੀ। ਕਿਉਂ ਜੱਗੇ?
ਟ੍ਰਾਈਸੈਪ।
ਟਰਾਈ ਕਹਿੰਦੇ ਨਾ ਭਾਜੀ, ਮੈਨੂੰ ਤਾਂ ਪਤਾ ਹੀ ਨਹੀਂ ਵੀਰੇ। ਕਹਿੰਦੇ ਜੱਗੂ ਵੀ ਵਲੌਗ 'ਚ ਲੈ ਆਂਦਾ, ਝੋਟੇ ਆ ਝੋਟੇ ਕਹਿੰਦਾ। ਖਾਈ ਦੇ। ਓਕੇ ਆ।
ਓਕੇ।
ਸੋ ਹਾਂਜੀ, ਅੱਜ ਦੀ ਮਿਹਨਤ ਹੋ ਚੁੱਕੀ ਹੈ ਸਮਾਪਤ ਤੇ ਜਿਮ ਲਾ ਕੇ ਘਰੇ ਆ ਚੁੱਕੇ ਆ ਤੇ ਗਰਾਊਂਡ ਦੀਆਂ ਥੋੜੀਆਂ ਐਕਸਰਸਾਈਜ਼ਾਂ ਕੀਤੀਆਂ ਅੱਜ। ਕੋਚ ਸਾਹਿਬ ਥੋੜਾ ਮੈਚ ਤੇ ਗਏ ਸੀਗੇ ਤੇ ਉਸ ਕਾਰਨ ਉਹ ਥੋੜਾ ਲੇਟ ਹੋ ਗਏ ਰਾਤੀ ਤੇ ਇਸ ਕਾਰਨ ਉਹ ਆਏ ਨਹੀਂ। ਤੇ ਸਾਡੇ ਕੋਲ ਜਿੰਨੀ ਕੁ ਮਿਹਨਤ ਲੱਗੀ ਅਸੀਂ ਅੱਜ ਉਨੀ ਕੁ ਮਿਹਨਤ ਲਾ ਕੇ ਘਰੇ ਆ ਚੁੱਕੇ ਹਾਂ। ਤੇ ਹੋਰ ਤੁਸੀਂ ਦੱਸੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਲੱਗਦੀਆਂ ਹਨ? ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਰਕਆਊਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।